ਗਿਣਤੀ ਕਰੀ ਚੱਲੋ ਨੰਬਰਾਂ ਦੀ, ਹਲੇ ਸੱਤ ਵੱਜਣ 'ਚ ਪੰਦਰਾਂ ਮਿੰਟ ਰਹਿੰਦੇ ਨੇ। ਸੱਜਣੋ, ਭੈਣਾਂ ਐਵੇਂ ਨਹੀਂ ਉਡੀਕਦੀਆਂ ਹੁੰਦੀਆਂ ਭਰਾ ਨੂੰ ਵੀ ਮੇਰਾ ਭਰਾ ਸੰਧਾਰਾ ਲੈ ਕੇ ਆਊਗਾ, ਕਿਉਂਕਿ ਜਿਹੜੇ ਉਹ ਸੰਧਾਰੇ ਵਾਲੇ ਬਿਸਕੁਟ ਹੁੰਦੇ ਆ ਨਾ, ਉਹ ਬਿਸਕੁਟ ਮੁੱਲ ਨਹੀਂ ਮਿਲਦੇ ਹੈਗੇ। ਕਿਉਂਕਿ ਇੱਕ ਚੀਜ਼ ਤਾਂ ਆਪਾਂ ਜਾਣਸਾਰ ਖਰੀਦ ਲੈਣੀ ਆ ਵੀ ਪੈਸੇ ਰੱਖੇ ਤੇ ਸਮਾਨ ਚੱਕ ਲਿਆ, ਪਰ ਇਹ ਬਿਸਕੁਟ ਨੇ ਜਿਹੜੇ ਆ, ਤੁਸੀਂ ਗਿਣਤੀ ਕਰੀ ਚੱਲੋ ਨੰਬਰਾਂ ਦੀ, ਹਲੇ ਸੱਤ ਵੱਜਣ 'ਚ ਪੰਦਰਾਂ ਮਿੰਟ ਰਹਿੰਦੇ ਨੇ। ਹਲੇ ਸਵੇਰੇ ਸੱਤ ਵਜੇ ਦਾ ਟਾਈਮ ਹੋਇਆ ਨਹੀਂ, ਪੰਦਰਾਂ ਮਿੰਟ ਰਹਿੰਦੇ ਨੇ ਤੇ ਵਾਰੀ ਕਦੋਂ ਕਿਹਦੀ ਆਉਣੀ ਆ, ਇਹ ਤਾਂ ਹੁਣ ਜੱਗੀ ਵੀ ਦੱਸੂਗਾ। ਦੇਖੋ, ਕਾਪੀ ਲਾਈ ਹੋਈ ਆ, ਰਜਿਸਟਰ ਤੇ ਨੰਬਰ ਨੋਟ ਨੇ ਤੇ ਫੋਨ ਆ ਰਹੇ ਨੇ। ਇਹ ਹੁੰਦਾ ਭੈਣਾਂ ਭਰਾਵਾਂ ਦਾ ਪਿਆਰ। ਖਿੱਚ ਕੇ ਵੀਡੀਓ ਸ਼ੇਅਰ ਕਰ ਦਿਓ, ਸਾਰੀਆਂ ਭੈਣਾਂ ਤੱਕ ਪਹੁੰਚਦੀ ਕਰ ਦਿਓ। ਜਿਨ੍ਹਾਂ ਜਿਨ੍ਹਾਂ ਦੇ ਭਰਾ ਸੰਧਾਰਾ ਦੇ ਆਏ ਉਹ ਵੀ ਠੀਕ ਆ, ਤੇ ਨਹੀਂ ਫਿਰ ਭੈਣਾਂ ਕਹਿਣਗੀਆਂ ਵੀ ਭਰਾਵਾ ਚੱਕ ਪੀਪਾ ਤੇ ਲਾ ਦੇ ਨੰਬਰ ਜਾ ਕੇ। ਪੱਖੋਵਾਲ ਜੱਗੀ ਹੁਣਾਂ ਦੇ ਦੇਖੋ ਨੰਬਰ ਕਰ ਲਿਓ ਨੋਟ, ਤੇ ਪੂਰੇ ਵਧੀਆ ਬਿਸਕੁਟ ਬਣਦੇ ਆ ਜੀ, ਪਰ ਨੰਬਰ ਲਵਾਉਣਾ ਪੈਂਦਾ ਇੱਕ ਦੋ ਦਿਨ ਪਹਿਲਾਂ ਹੀ ਜਾ ਕੇ, ਤਾਂ ਵਾਰੀ ਆਉਂਦੀ ਆ ਕਿਤੇ।